ਤੇ ਇਸ ਚੀਜ਼ ਨੂੰ ਜ਼ਰੂਰ ਪੰਜ ਸੱਤ ਤੋਂ ਬੰਦਿਆਂ ਤੋਂ ਦਸ ਬੰਦੇ ਦੀ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ ਕਿ ਆਪਾਂ ਨੂੰ ਜਾ ਕੇ ਸਮਝਾਉਣਾ ਆ ਕਿ ਇੱਥੇ ਅਸੀਂ ਕੀ ਬੋਲੇ ਆ, ਕੀ ਕਿਸੇ ਨੂੰ ਦੱਸਿਆ, ਕੀ ਨਹੀਂ ਦੱਸਿਆ। ਇਹ ਡਿਊਟੀ ਤੁਹਾਡੀ, ਮੇਰਾ ਵੀਰ, ਹੱਥ ਜੋੜ ਕੇ ਬੇਨਤੀ ਆਪਣੀ ਸਮਝਿਓ। ਬਾਕੀ ਭਲੀ ਭਾਂਤ ਤੁਹਾਨੂੰ ਸਾਰੇ ਦੱਸ ਚੁੱਕੇ ਆ, ਸਾਡੇ ਕੋਲ ਜੋ ਇਹਦੀ ਰਿਟਨ ਫਾਈਲਾਂ ਭਰੀਆਂ ਪਈਆਂ ਆ, ਝੋਲੇ ਦੇ ਵਿੱਚ ਆ, ਕਿੱਥੇ ਕਿੱਥੇ ਮੀਟਿੰਗਾਂ। ਤਕਰੀਬਨ ਅਸੀਂ ਸੱਤ ਤੋਂ ਛੇ ਤੋਂ ਸੱਤ ਬੰਦਿਆਂ ਨੇ ਪਿਛਲੇ ਦਿਨਾਂ ਤੋਂ, ਜਦੋਂ ਤੋਂ ਕਮਿਸ਼ਨਰ ਦੇ ਬਿਆਨ ਜਲੰਧਰ ਦੇ ਆਏ ਸੀ, ਉਸ ਦਿਨ ਤੋਂ ਬਹਿ ਕੇ ਨਹੀਂ ਦੇਖਿਆ। ਬਹੁਤ ਮਿਹਨਤ ਕੀਤੀ, ਤੁਹਾਡੀ ਖਾਤਰ ਕੀਤੀ, ਆਪਣੇ ਲਈ ਵੀ ਲੜੇ ਆ, ਤੁਹਾਡੇ ਲਈ ਵੀ ਲੜੇ ਆ। ਪਰ ਕੁਛ ਇਹੋ ਜਿਹਾ ਸਮਾਂ ਵਿੱਚ ਆ ਗਿਆ, ਜਿੱਦਾਂ ਚਰਨਜੀਤ ਭਾਈ ਨੇ ਦੱਸਿਆ ਕਿ ਇਕਵੰਜਾ ਮੈਂਬਰੀ ਤੈਅ ਹੋਈ ਸੀ, ਆਪਾਂ ਕੀਤੀ ਸੀ ਗ੍ਰਿਲ ਹੱਟ ਬੈਠ ਕੇ। ਇੱਥੇ ਸਟਾਰਟਿੰਗ ਮੀਟਿੰਗ ਆਪਾਂ ਪਹਿਲਾਂ ਇੱਥੋਂ ਕੀਤੀ ਸੀ ਜਦੋਂ ਕਮਿਸ਼ਨਰ ਦੇ ਬਿਆਨ ਆਏ ਸੀ। ਉਸ ਤੋਂ ਬਾਅਦ ਇੱਕ ਇਕਵੰਜਾ ਮੈਂਬਰੀ ਗਠਨ ਕੀਤਾ। ਉਹ ਇਕਵੰਜਾ ਤੋਂ ਮੁੜ ਕੇ ਅਸੀਂ ਇਕੱਤੀਆਂ ਤੇ ਆ ਗਏ, ਇਕੱਤੀਆਂ ਤੋਂ ਇੱਕੀਆਂ ਤੇ ਆ ਗਏ, ਫਿਰ ਸਤਾਰਾਂ ਤੇ ਆ ਗਏ, ਹੁਣ ਸੱਤ ਮੈਂਬਰ ਹੀ ਰਹਿ ਗਏ ਸੀ। ਤੇ ਸਾਨੂੰ ਡਰ ਲੱਗਣ ਲੱਗ ਪਿਆ ਵੀ ਹੁਣ ਅਸੀਂ ਸੱਤ ਜਣੇ ਰਹਿ ਗਏ। ਸਾਡੇ ਹੀ ਆ ਜਿਹੜੀ ਸਵਾਹ ਆ, ਦੇਖੋ ਇੱਥੇ ਬੈਠੇ ਆ, ਥੱਲੇ ਪੈਰਾਂ ਵੱਲ ਆਪਣੇ ਨਿਗਾਹ ਮਾਰੋ ਵੀ ਇਹ ਸਾਡੇ ਹੀ ਪੈਰ ਹੀ ਆ ਸੱਤਾਂ। ਗੱਲ ਦਾ ਜਵਾਬ ਇਹਨਾਂ ਕੋਲ ਪ੍ਰਸ਼ਾਸਨ ਕੋਲ ਹੈ ਨਹੀਂ। ਸਾਇੰਟਿਸਟ ਇੰਟਰਨੈਸ਼ਨਲ ਲੈਵਲ ਦੇ, ਨੈਸ਼ਨਲ ਲੈਵਲ ਦੇ ਬਿਠਾ ਕੇ ਚੰਡੀਗੜ੍ਹ, ਦਿੱਲੀ ਮੀਟਿੰਗਾਂ, ਬਾਹਰਲੇ ਮੁਲਕਾਂ ਦੇ ਵੀਡੀਓ ਕਾਨਫਰੰਸ ਨਾਲ ਸਾਡੀਆਂ ਗੱਲਾਂ ਕਰਾਤੀਆਂ, ਪਰ ਇਹਨਾਂ ਕੋਲ ਜਵਾਬ ਹੈ ਨਹੀਂ ਕਿਸੇ ਗੱਲ ਦਾ। ਜੇ ਤਾਂ ਜਵਾਬ ਦੇ ਦਿਓ, ਲਾ ਲਓ, ਅਸੀਂ ਕਦੋਂ ਕਹਿੰਦੇ ਨਾ ਲਾਓ, ਪਰ ਇਹ ਲਾਉਣ ਦੀ ਜਗ੍ਹਾ ਸਹੀ ਨਹੀਂ ਹੈ। ਅਸੀਂ ਇਸ ਪਲਾਂਟ ਦਾ ਵਿਰੋਧ ਨਹੀਂ ਕਰਦੇ, ਪਰ ਅਸੀਂ ਜਿੱਥੇ ਲੱਗ ਰਿਹਾ ਉਸ ਚੀਜ਼ ਦਾ ਵਿਰੋਧ ਕਰਦੇ ਹਾਂ। ਇਹਨੂੰ ਕਿਤੇ ਬਾਹਰ ਲੈ ਜਾਓ। ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ, ਡੀ ਸਾਹਿਬ ਨੂੰ ਬੇਨਤੀ ਹੈ।
ਇਹ ਕਹਿ ਰਿਹਾ, ਇਹ ਇਹ ਕੋਈ ਗਲਤ ਨਹੀਂ ਗੀ। ਹੁਣ ਵੀ ਮੈਂ ਉੱਥੇ ਖੜਿਆ ਆ ਵੀ ਉਹਨਾਂ ਨਾਲ ਸਾਡੀ ਜਿਹੜੀ ਗੱਲ ਹੋਈ, ਉਹਨੇ ਇਹ ਕਿਹਾ ਵੀ ਤੁਸੀਂ ਇਹ ਸਾਡਾ ਪ੍ਰਬੰਧ ਕਰਾਉਣ। ਪ੍ਰਸ਼ਾਸਨ ਜਿਹੜਾ ਆ, ਜਿਹੜਾ ਸਾਨੂੰ ਕਹਿੰਦਾ ਐਮਡੀ ਸ਼ੂਗਰ ਮਿਲ ਨਾਲ ਉਸ ਦਿਨ ਹੋਈ ਆ, ਮੇਰਾ ਖਿਆਲ ਇਹ ਆਪਣੇ ਅੰਮ੍ਰਿਤਪਾਲ ਜੀ ਨਹੀਂ ਸੀਗੇ ਉਸ ਦਿਨ। ਸ਼ੂਗਰ ਮਿਲ ਨੇ ਡੀਸੀ ਸਾਹਿਬ ਨਾਲ ਉਦੋਂ ਹੀ ਉੱਥੇ ਗੱਲ ਕੀਤੀ ਆ। ਉਹ ਕਹਿੰਦਾ ਜੀ ਮੈਂ ਤਾਂ ਠੀਕ ਆ ਜੀ, ਇਹ ਲਿਖਤ ਹੈਗੀ ਆ। ਉਹ ਲਿਖਤ ਮੰਨਣ ਨੂੰ ਤਿਆਰ ਨਹੀਂ। ਮੈਂ ਤਾਂ ਇਹ ਕਹਿ ਰਿਹਾ ਵੀ ਆਪਣੀ ਉਹਨਾਂ ਨਾਲ ਤੁਸੀਂ ਮੀਟਿੰਗ ਕਰਾ ਦਿਓ। ਇਸ ਕਰਕੇ ਇਹ ਸਾਡਾ ਕੋਈ ਇਦਾਂ ਦਾ ਬਖੇਰਾ ਨਹੀਂ ਗਾ ਵੀ।
ਸਰਕਾਰ ਨਾਲ ਆ। ਜੇ ਸਰਕਾਰ ਨਾਲ ਕੋਈ ਮੀਟਿੰਗ ਹੁੰਦੀ ਆ ਤਾਂ ਘੱਟੋ ਘੱਟ ਉਹਨੂੰ ਜਾਰੀ ਕਰਾਇਆ ਜਾਵੇ। ਜੇ ਉਹਨਾਂ ਨੇ ਕਿਹਾ ਆ ਕਿ ਇਹਨੂੰ ਨਹੀਂ ਲੱਗਣ ਦੇਵਾਂਗੇ, ਤਾਂ ਘੱਟੋ ਘੱਟ ਸਰਕਾਰ ਦੇ ਨੁਮਾਇੰਦੇ ਆ ਜਿਹੜੇ ਮਿਨਿਸਟਰ ਆ ਜਾਂ ਕੋਈ ਵੀ ਆ, ਉਹ ਪ੍ਰੈਸ ਕਾਨਫਰੰਸ ਕਰਕੇ ਇਹਨੂੰ ਜਾਰੀ ਕਰਨ। ਅਸੀਂ ਵੀ।
ਅਸੀਂ ਅੱਜ ਭੋਗਪੁਰ ਦੇ ਵਿੱਚ ਆਪਣਾ ਦਰਦ ਲੈ ਕੇ ਬੈਠੇ ਹੋਏ ਹਾਂ। ਅਸਲ ਦੇ ਵਿੱਚ ਕਹਾਣੀ ਕੀ ਆ? ਕਹਾਣੀ ਹੈਗੀ ਪੰਜਾਬੀ ਸੂਬੇ ਦੀ, ਜਿਹੜਾ ਇਹ ਸੈਂਟਰ ਨੂੰ ਮਾਫਕ ਨਹੀਂ ਬਹਿੰਦਾ। ਹਰੇਕ ਸਟੇਟ ਦੂਸਰੀ ਸਟੇਟ ਨਾਲ ਰਹਿਣ ਵਾਸਤੇ ਉਹਨੂੰ ਇਹ ਪੰਜਾਬੀ ਸੂਬੇ ਵਿੱਚ ਹੀ ਲੰਘਣਾ ਪੈਂਦਾ।
ਤੇ ਵੀਰੋ, ਉਹ ਚਾਹੁੰਦੀ ਹੈ ਕਿ ਪੰਜਾਬੀ ਸੂਬੇ ਦੇ ਵਿੱਚ ਨਾ ਕੋਈ ਰੁਜ਼ਗਾਰ ਆਵੇ, ਨਾ ਕੋਈ ਪੰਜਾਬੀ ਸੂਬੇ ਦੇ ਵਿੱਚ ਕੋਈ ਵੱਡਾ ਬਿਜ਼ਨਸ ਆਵੇ। ਇੱਥੇ ਬਿਜ਼ਨਸ ਉਹ ਦੋ।
ਮੀਟਿੰਗਾਂ ਹੋਈਆਂ ਇੱਥੇ ਤੱਕ ਕਿ ਬਾਈ ਤਰੀਕ ਨੂੰ ਮੀਟਿੰਗ ਮੰਡੀ ਵਿੱਚ ਅਸੀਂ ਗਿਆਰਾਂ ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ। ਉਹਦੇ ਵਿੱਚੋਂ ਸਾਡੇ ਸ਼ਹਿਰ ਚੋਂ ਕੋਈ ਬੰਦਾ ਵੀ ਉੱਥੇ ਨਹੀਂ ਪਹੁੰਚਿਆ, ਜਦ ਕਿ ਅਸੀਂ ਪੰਜ ਪੰਜ ਚਾਰ ਚਾਰ ਵਾਰੀ ਸਾਰਿਆਂ ਨੂੰ ਫੋਨ ਵੀ ਕੀਤੇ। ਤੇ ਜਿਹੜੇ ਜਥੇਬੰਦੀਆਂ ਦੇ ਬੰਦੇ ਸਾਡੇ ਕੋਲ ਉੱਥੇ ਪਹੁੰਚੇ, ਉਹਨਾਂ ਨੇ ਇਸ ਗੱਲ ਵੀ ਸਾਡੇ ਸ਼ਹਿਰ ਦੇ ਜਿੰਨੇ ਵੀ ਮੈਂਬਰ ਆ, ਜਿੰਨੀ ਵੀ ਕਮੇਟੀ ਆ, ਸਾਡੀ ਸ਼ਹਿਰ ਦੀ ਇਕਜੁੱਟ ਆ। ਇਸ ਇਕਜੁੱਟਤਾ ਵਾਸਤੇ ਅੱਜ ਮੀਟਿੰਗ ਰੱਖੀ ਆ। ਪ੍ਰਸ਼ਾਸਨ ਨੂੰ ਅਸੀਂ ਖੁੱਲ੍ਹੇ ਤੌਰ ਤੇ ਕਹਿ ਦਿੱਤਾ, ਨਾ ਅਸੀਂ ਰੋਡ ਤੇ ਆਉਣਾ, ਨਾ ਅਸੀਂ ਧਰਨਾ ਲਾਉਣਾ, ਲੇਕਿਨ ਜਿਸ ਦਿਨ ਤੁਸੀਂ ਪਲਾਂਟ ਚਲਾਉਣ ਦੀ ਕੋਸ਼ਿਸ਼ ਕਰੋਗੇ, ਅਸੀਂ ਧਰਨਾ ਵੀ ਲਾਵਾਂਗੇ, ਰੋਡ ਵੀ ਬੰਦ ਕਰਾਂਗੇ। ਬਾਕੀ ਜਿਹੜੀਆਂ ਗੱਲਾਂ ਨਫੇ ਨੁਕਸਾਨ ਦੀਆਂ, ਉਹ ਤਾਂ ਤੁਹਾਨੂੰ ਸਾਰਿਆਂ ਨੇ ਦੱਸ ਹੀ ਦਿੱਤੀਆਂ, ਲੇਕਿਨ ਜਿਹੜਾ ਆਹ ਇਕੱਠ ਅੱਜ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਵੀ ਤੁਸੀਂ ਆਪਣਾ ਸਬੂਤ ਦਿਓ ਵੀ ਅਸੀਂ ਸਾਰੇ ਇਕੱਠੇ ਆ। ਜਿਹੜੀ ਸਾਡੇ ਜਥੇਬੰਦੀਆਂ ਇਹ ਸਬੂਤ ਲੈਣਾ ਚਾਹੁੰਦੀਆਂ ਸੀ ਵੀ ਤੁਸੀਂ ਤਾਂ ਆਪ ਹੀ ਨਹੀਂ।
ਦਰਸ਼ਨ ਦਿੱਤੇ ਆ। ਔਰ ਦੂਸਰੀ ਇੱਕ ਗੱਲ ਇਹ ਕਰਨਾ ਚਾਹੁੰਦਾ ਆ ਕਿ ਪੂਰਾ ਭੋਗਪੁਰ ਅਸੀਂ ਤਿੰਨ ਚਾਰ ਵਾਰੀ ਦੇਖ ਲਿਆ ਜਾ ਕੇ, ਹੁਣ ਵੀ ਹੁਣ ਤੱਕ ਵੀ ਦੇਖ ਲਿਆ ਵੀ ਪੂਰਾ ਭੋਗਪੁਰ ਬੰਦ ਆ, ਪਰ ਇੱਕ ਤਿੰਨ ਦੁਕਾਨਾਂ ਖੁੱਲਣ ਕਰਕੇ ਸਾਨੂੰ ਬੜਾ ਇਹ ਦੁੱਖ ਲੱਗ ਰਿਹਾ ਕਿ ਇਹ ਕਿਸੇ ਦਾ ਨਿੱਜੀ ਕੰਮ ਤਾਂ ਹੈ ਨਹੀਂਗਾ, ਇਹ ਸਾਰੇ ਭੋਗਪੁਰ ਦਾ ਕੰਮ ਆ, ਜਾਂ ਕਿਸੇ ਇੱਕ ਦਾ ਕੰਮ ਹੋਵੇ ਤਾਂ ਆਪਾਂ ਇਹ ਗੱਲ ਸੋਚ ਵੀ ਲਈਏ। ਪਰ ਉਹ ਤਿੰਨ ਦੁਕਾਨਾਂ ਖੁੱਲਣ ਕਰਕੇ ਬੜਾ ਦੁੱਖ ਜਿਹਾ ਮਹਿਸੂਸ ਹੁੰਦਾ ਆ, ਜਿੱਦਾਂ ਇੱਕ ਟੋਲੇ ਦੇ ਵਿੱਚ ਇੱਕ ਜਣਾ ਸ਼ਰਾਰਤ ਕਰ ਜਾਂਦਾ ਤੇ ਉਹ ਗੱਲ ਬਾਕੀ ਸਾਰਿਆਂ ਤੇ ਆ ਜਾਂਦੀ। ਬੜਾ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਉਹਨਾਂ ਨੂੰ ਵੀ ਚਾਹੀਦਾ ਕਿ ਸਾਡੇ ਨਾਲ ਤੁਰਨ ਹਮੇਸ਼ਾ ਲਈ। ਜਿਸ ਵੇਲੇ ਵੀ ਸੀਐਨਜੀ ਦੇ ਮੁੱਦੇ ਤੇ ਆਪਾਂ ਮੀਟਿੰਗ ਰੱਖੀ ਆ ਜਾਂ ਧਰਨਾ ਰੱਖਿਆ ਆ, ਉਹ ਤਿੰਨ ਦੁਕਾਨਾਂ ਹਮੇਸ਼ਾ ਲਈ ਖੁੱਲਦੀਆਂ, ਔਰ ਇਹ ਬਹੁਤ ਕੋਈ ਵਧੀਆ ਗੱਲ ਨਹੀਂ ਹੈਗੀ। ਸਾਨੂੰ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੀਦਾ ਹੈ। ਸਾਡੇ ਮਨ ਦੇ ਵਿੱਚ ਸਾਡੀ ਇੱਕ ਪੱਚੀ ਮੈਂਬਰੀ ਕਮੇਟੀ ਹੈ, ਜਿਸ ਵੇਲੇ ਵੀ ਕੋਈ ਇੱਦਾਂ ਦੀ ਕੋਈ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਹੈ, ਅਸੀਂ ਪੱਚੀ ਮੈਂਬਰ ਆਪਸ ਦੇ ਵਿੱਚ ਵੀ ਪੈਸੇ ਪਾ ਕੇ ਉਹਦੀ ਮਦਦ ਕਰ ਦਿੰਦੇ ਆ, ਪਰ ਅਸੀਂ ਕਦੀ ਇਸ ਚੀਜ਼ ਨੂੰ ਡਿਸਟ੍ਰੀਬਿਊਟ ਨਹੀਂ ਕੀਤਾ। ਸੋ ਸਾਰੇ ਦੁਕਾਨਦਾਰਾਂ ਨੂੰ ਜੇ ਕੋਈ ਕਿਸੇ ਦਾ ਕੋਈ ਸਕੇ ਸੰਬੰਧੀ ਹੈਗੇ।
ਸਾਰੇ ਸ਼ਹਿਰ ਤੇ ਇਲਾਕਾ ਵਾਸੀ, ਤੁਹਾਡਾ ਸਾਰਿਆਂ ਦਾ ਇੱਕ ਏਕਤਾ ਨੂੰ ਦਿਖਾਉਣ ਦੇ ਲਈ ਔਰ ਭੋਗਪੁਰ ਸ਼ਹਿਰ ਤੇ ਇਹਦੇ ਨਾਲ ਸ਼ਬਦ ਨਹੀਂ ਹੈ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਇਹ ਮਸਲਾ ਤਾਂ ਬਹੁਤ ਗੰਭੀਰ ਹੈ।
ਜੇ ਸਿਧਾਂਤਕ ਤੌਰ ਦੇ ਉੱਤੇ ਇਮਾਨਦਾਰੀ ਦੇ ਨਾਲ ਲੋਕ ਹਿੱਤਾਂ ਦੀ ਲੜਾਈ ਲੜੀ ਜਾਵੇ ਤਾਂ ਦੇਸ਼ ਦੇ ਹੁਕਮਰਾਨ ਤੇ ਰਾਜਾਂ ਦੇ ਹੁਕਮਰਾਨ ਝੁਕ ਜਾਂਦੇ ਆ। ਜੇ ਲੋਕ ਆਪਣੀ ਆਈ ਤੇ ਆ ਜਾਣ ਹੋਵੇ, ਮਣਾ ਮੂੰਹੀ ਦਿੱਤਾ ਤੁਸੀਂ ਪਿਆਰ, ਓਏ ਮਣਾ ਮੂੰਹੀ ਪਿਆਰ ਦੀ ਤਾਂ ਇੱਕ ਗੱਲ ਪਾਸੇ, ਤੁਸੀਂ ਪਲਕਾਂ ਤੇ ਕੀਤਾ ਇਸ ਵਾਰ, ਜੁਗ ਜੁਗ ਜੀਓ ਤੁਸੀਂ ਭੋਗਪੁਰ ਵਾਸੀ ਹੋਵੇ ਮਣਾ ਮੂੰਹੀ। ਮੈਂ ਆਪਣਾ ਫਰਜ਼ ਅਦਾ ਕਰ ਰਿਹਾ। ਬਹੁਤ ਸਾਰੇ ਪ੍ਰੈਸ਼ਰ ਹੋ ਸਕਦੇ ਆ, ਮੇਰੇ ਤੇ ਵੀ ਬਹੁਤ ਵੱਡਾ ਪ੍ਰੈਸ਼ਰ ਹੈ ਸਰਕਾਰ ਦਾ। ਮੈਂ ਲੋਕਾਂ ਦੇ ਸਾਹਮਣੇ ਹਮੇਸ਼ਾ ਗੱਲ ਕਰਦਾ, ਪਰ ਇਹ ਪਰਸੈਪਸ਼ਨ ਹੁੰਦਾ, ਆਮ ਤੌਰ ਤੇ ਛੋਟਾ ਹੀ ਹੁੰਦਾ ਪ੍ਰੈਸ਼ਰ। ਅੱਜ ਕੱਲ੍ਹ ਸਾਰਿਆਂ ਨੇ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ ਔਰ ਇਸ ਧਰਤੀ ਦੇ ਪਵਿੱਤਰ ਧਰਤੀ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੁੰਦੇ ਨੇ, ਸਾਰੇ ਲੋਕ ਇਕੱਠੇ ਹੁੰਦੇ ਨੇ, ਸਾਰਾ ਕੁਝ ਹੁੰਦਾ ਹੈ। ਮੰਦਰ ਦੇ ਪੁਜਾਰੀ ਹੋਰ ਭਾਈ ਲੋਕ ਇੱਥੇ ਆ ਕੇ ਆਪਾਂ ਅਰਦਾਸ ਕਰਦੇ। ਤਾਂ ਮੇਰੇ ਨਾਲ ਇੱਕ ਐਮਐਲਏ ਫਸ ਗਿਆ ਸੀ। ਮੈਂ ਉਦੋਂ ਵੀ ਕਿਹਾ ਸੀ ਕਿ ਜੇ ਲੋਕ ਹਿੱਤਾਂ ਦੀ ਖਾਤਰ, ਆਦਮਪੁਰ ਵਾਲਿਆਂ ਦੇ ਵਾਸੀਆਂ ਦੀ ਖਾਤਰ, ਭੋਗਪੁਰ ਵਾਲੇ ਵਾਸੀਆਂ ਦੀ ਖਾਤਰ, ਮੈਂ ਪੰਜਾਬ ਦੀ ਵਿਧਾਨ ਸਭਾ ਚ ਔਨ ਰਿਕਾਰਡ ਕਿਹਾ, ਜੇ ਦੋਸਤੋ ਪਲਾਂਟ ਲੱਗ ਗਿਆ ਨਾ, ਮੇਰੀ ਲਾਸ਼ ਦੇ ਉੱਤੇ ਲੱਗੇਗਾ ਔਰ ਪੰਜਾਬ ਦੀ ਵਿਧਾਨ ਸਭਾ ਤੋਂ ਕਰੇਗਾ। ਔਰ ਪੁਲਿਸ ਦੇ ਅਧਿਕਾਰੀ ਇਹ ਵੀ ਡਰਾਕਲ ਡਰੋਕਲੇ ਹੁੰਦੇ, ਬੜਾ ਡਰਨ ਡਰਨ ਦੀ ਲੋੜ ਨਹੀਂ ਵੱਡੇ ਅਧਿਕਾਰੀਆਂ ਨੂੰ, ਗੋਰੀਆਂ ਨੂੰ, ਮੈਂ ਸਭ ਨੂੰ ਜਾਣਦਾ, ਇਹ ਐਵੇਂ ਦਬਕਾ ਦੁਬਕਾ ਜਿਹਾ ਮਾਰਦੇ ਹੁੰਦੇ। ਪਰ ਇੱਕ ਗੱਲ ਅੱਜ ਸੰਕਲਪ ਕਰੋ, ਇੱਥੇ ਤੁਸੀਂ ਸਾਰੇ ਬੈਠੇ ਆ, ਕਿ ਡੀਸੀ ਲੈਵਲ ਤੋਂ, ਬੱਗਾ ਜੀ ਨੇ ਵਿਸਥਾਰ ਚ ਦੱਸਿਆ, ਅਮਨ ਜੀ ਨੇ ਗੱਲ ਕਰਨੀ ਚਾਹੀਦੀ, ਮੈਂ ਵਿਧਾਨ ਸਭਾ ਚ ਕਰ ਰਿਹਾ, ਮੈਂ ਵੀ ਕਹਾਂਗਾ ਉਹਨਾਂ ਨੂੰ, ਮੈਂ ਸੀਐਮ ਸਾਹਿਬ ਨੂੰ ਕਹਾਂਗਾ। ਪਰ ਇੱਕ ਗੱਲ ਦਾ ਸੰਕਲਪ ਕਰੋ, ਤੁਸੀਂ ਚੁਣੇ ਨੁਮਾਇੰਦੇ ਹੋ, ਡੀਸੀ ਲੈਵਲ ਤੋਂ ਘੱਟ ਕਦੇ ਕਿਸੇ ਅਧਿਕਾਰੀ ਦੇ ਨਾਲ ਮੀਟਿੰਗ ਨਾ ਕਰੋ। ਇੱਕ ਵਾਰੀ ਹੱਥ ਖੜੇ ਕਰਕੇ ਇਸ ਗੱਲ ਦੀ ਪ੍ਰਵਾਨਗੀ ਦਿਓ, ਨਹੀਂ ਤਾਂ ਐਵੇਂ ਜਿਹੜਾ ਉੱਠਦਾ ਆ ਜਾਓ ਜੀ ਮੀਟਿੰਗ ਕਰ ਲਓ, ਜਿਹੜਾ ਉੱਠਦਾ ਆ ਜਾਓ ਜੀ। ਤੇ ਪੁਲਿਸ ਵਾਲੇ ਸੁਣ ਲਓ, ਮੇਰੇ ਕੋਲ ਰਿਕਾਰਡ ਹੈ ਇਹਦੇ ਵਿੱਚ, ਇਹ ਹੁਣ ਪੰਜਾਬ ਦੀ ਵਿਧਾਨ ਸਭਾ ਚ ਸੁਣਾ ਕੇ ਤੁਹਾਡੇ ਖਿਲਾਫ ਪਰਚਾ ਦਰਜ ਕਰਾਉਂਗਾ। ਇਹ ਮੇਰਾ ਜੁੰਮਾ, ਇਹ ਮੇਰਾ ਪ੍ਰਣ ਹੈ ਤੁਹਾਡੇ ਖਿਲਾਫ। ਤੁਸੀਂ ਕੀ ਸੋਚਦੇ ਹੋ ਕਿ ਜਿਹੜਾ ਮੈਂ ਤੁਹਾਡੇ ਨਾਲ ਮੀਟਿੰਗਾਂ ਕਰਦਾ ਤੁਹਾਡੀ ਰਿਕਾਰਡ ਨਹੀਂ ਕਰਦਾ? ਯਾਰੋ ਮੈਂ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ, ਪੁੱਛਾਂਗਾ ਉੱਥੇ, ਜੇ ਮੈਨੂੰ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਦੋਨੇ ਲੜਾਈਆਂ ਲੜਨੀਆਂ ਪਈਆਂ ਤੇ ਲੜਾਂਗਾ। ਲੋਕਾਂ ਦਾ ਨੁਮਾਇੰਦਾ ਯਾਰੋ, ਸਾਰੇ ਇਕੱਠੇ ਆ, ਪਾਰਟੀਆਂ ਅਲੱਗ ਹੋ ਸਕਦੀਆਂ, ਲੇਕਿਨ ਕੇ ਬੱਚਿਆਂ ਸਮੇਤ ਬਹਿ ਜਾਂਗੇ, ਸੀਐਨਜੀ ਪਲਾਂਟ ਨਹੀਂ ਲੱਗਣ ਦਿਆਂਗੇ। ਤਾਂ ਹੁਣ ਫੈਸਲਾ ਹੀ ਹੋ ਗਿਆ ਯਾਰੋ।
ਤਾਂ ਫਿਰ ਇਸ ਤੋਂ ਬਾਅਦ ਹੋਰ ਤੁਸੀਂ ਕੀ ਚਾਹੁੰਦੇ ਹੋ? ਦੂਜੀ ਬੇਨਤੀ ਕਰਨੀ ਚਾਹੁੰਦਾ ਕਿ ਬਾਰਾਂ ਵਜੇ ਦਾ ਤੁਸੀਂ ਟਾਈਮ ਦਿੱਤਾ, ਮੇਰੇ ਕਰਕੇ ਯਾਰ ਅੱਧਾ ਕੁ ਘੰਟਾ ਪਹਿਲਾਂ ਜਾਂ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਸਾਰਿਆਂ ਨੂੰ ਆਗਿਆ ਦੇ ਦਿਓ ਵੀ ਉਹ ਦੁਕਾਨਾਂ ਜ਼ਰੂਰ ਖੋਲ੍ਹਣ, ਕਿਉਂਕਿ ਕਈ ਵਾਰ ਬਿਜ਼ਨਸ ਦਾ ਵੀ ਨੁਕਸਾਨ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ। ਇਹ ਮੇਰੀ ਜ਼ਰੂਰ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰ ਲਿਓ। ਧਰਨੇ ਧੁਰਨੇ ਦੇ ਆਪਾਂ ਬੜੇ ਮਾਸਟਰ ਆ, ਉਹ ਆਪ ਕਹਿ ਹੀ ਦਿੱਤਾ, ਫੈਸਲਾ ਹੋ ਗਿਆ ਕਿ ਆਪਾਂ ਅੱਗੇ ਪਿੱਛੇ ਕੋਈ ਆਪਾਂ ਯਾਰ ਕੋਈ ਦੂਸਰੇ ਥੋੜੀ ਵਿਹਲੇ ਥੋੜੀ ਜਿਹੜੇ ਰੋਜ਼ ਹੀ ਉੱਥੇ ਆ ਕੇ ਬੈਠ ਜਾਂਗੇ। ਤੇ ਪੁਲਿਸ ਵਾਲੇ ਸੁਣ ਲਓ, ਕੋਈ ਵਿਅਕਤੀ ਨੂੰ ਬੁਲਾ ਕੇ ਤੁਸੀਂ ਧਮਕਾਉਣ ਦੀ ਕੋਸ਼ਿਸ਼ ਕੀਤੀ ਤੇ ਸੱਚ ਜਾਣਿਓ, ਮੈਂ ਪਰਸੋਂ ਹਾਈ ਕੋਰਟ ਦੇ ਅੰਦਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਔਰ ਪੁਲਿਸ ਦੇ ਖਿਲਾਫ ਆਪਣੇ ਵੱਲੋਂ ਇੱਕ ਰਿਟ ਪਟੀਸ਼ਨ ਸਬੂਤਾਂ ਦੇ ਆਧਾਰ ਤੇ ਜਿਹੜੀ ਉੱਥੇ ਮੈਂ ਦਾਖਲ ਕਰ ਰਿਹਾ, ਬੰਦੇ ਦੇ ਪੁੱਤ ਬਣਾ ਦਾਂਗਾ। ਤਕੜੇ ਹੋ ਕੇ ਲੜੋ, ਜੇ ਇਹਦੇ ਪਰਚਾ ਦੇਣਾ ਮੇਰੇ ਤੇ ਦਿਓ ਤੁਸੀਂ। ਤੁਹਾਡਾ ਸਾਰਿਆਂ ਦਾ ਦਿਲੋਂ ਬੜਾ ਧੰਨਵਾਦ, ਪ੍ਰੈਸ ਮੀਡੀਆ ਦਾ, ਮਾਰਕੀਟ ਐਸੋਸੀਏਸ਼ਨ ਦਾ, ਨਗਰ ਕੌਂਸਲ ਦਾ, ਸਾਰੇ ਭੋਗਪੁਰ ਵਾਸੀਆਂ।
ਪਰ ਸ਼ਹਿਰ ਦੇ ਵਿੱਚ ਅੱਜ ਤੁਸੀਂ ਇੱਥੇ ਇਕੱਠ ਕਰਨ ਦਾ ਕੀ ਸੁਨੇਹਾ ਦੇ ਰਹੇ ਹੋ ਜੀ?
ਵਾਇਰਲ ਦੀ ਗੱਲ ਤਾਂ ਕੀ ਹੈ ਜੀ, ਇਹ ਕਾਫੀ ਦੇਰ ਤੋਂ ਪਲਾਂਟ ਲੱਗ ਰਿਹਾ ਸੀਗਾ। ਇਹਦੇ ਵਿੱਚ ਸਾਡੇ ਮਾਰਕੀਟ ਐਸੋਸੀਏਸ਼ਨ ਸਾਰੀ ਮਿਲ ਕੇ, ਪੂਰੇ ਕਿਸਾਨ ਜਥੇਬੰਦੀਆਂ ਮਿਲ ਕਰਕੇ ਅਸੀਂ ਇਹਦੇ ਉੱਪਰ ਰੋਕ ਲਗਾਈ ਹੋਈ ਸੀਗੀ ਵੀ ਇਹ ਜਿਹੜਾ ਪਲਾਂਟ ਲੱਗ ਰਿਹਾ ਗੈਰ ਕਾਨੂੰਨੀ ਤਰੀਕੇ ਨਾਲ ਲੱਗ ਰਿਹਾ ਤੇ ਇਸ ਨੂੰ ਅੱਗੇ ਨਾ ਲਗਾਇਆ ਜਾਵੇ, ਇਸ ਨੂੰ ਅੱਗੇ ਨਾ ਵਧਾਇਆ ਜਾਵੇ। ਮੌਜੂਦਾ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਹਾਈ ਲੈਵਲ ਤੱਕ ਦੀਆਂ ਮੀਟਿੰਗਾਂ ਹੋਣ ਦੇ, ਇੰਡੀਆ ਲੈਵਲ ਤੱਕ, ਨੈਸ਼ਨਲ ਲੈਵਲ ਤੱਕ ਦੀਆਂ ਮੀਟਿੰਗਾਂ ਹੋਣ ਤੋਂ ਉਪਰੰਤ ਜੋ ਸਿੱਟੇ ਨਿਕਲਣ ਦੇ ਉੱਤੇ ਘਾਤਕ ਸਿੱਟੇ ਜਦੋਂ ਸਾਹਮਣੇ ਨਜ਼ਰ ਆਏ, ਇਸ ਨੂੰ ਬੰਦ ਕਰਨ ਦੇ ਆਦੇਸ਼ ਜਾਰੀ ਹੋਏ। ਉਹਦੇ ਚੱਲਦੇ ਚੱਲਦੇ ਪ੍ਰਸ਼ਾਸਨ ਨੇ ਹੁਣ ਜੋ ਕਾਰਵਾਈ ਵਿੱਢਣੀ ਸ਼ੁਰੂ ਕੀਤੀ ਹੈ ਕਿ ਜਿੱਥੇ ਜਿੱਥੇ ਵੀ ਇਹ ਧਰਨੇ ਲੱਗੇ ਜਾਂ ਪਲਾਂਟ ਬੰਦ ਕੀਤੇ ਆ, ਉਹਨੂੰ ਚੋਰ ਮੋਰੀਆਂ ਨਾਲ ਚਲਾਉਣ ਦੀ ਕੋਸ਼ਿਸ਼ ਜਾਂ ਡੰਡੇ ਦੇ ਜ਼ੋਰ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹਦੇ ਚੱਲਦੇ ਅੱਜ ਫਿਰ ਅੱਜ ਭੋਗਪੁਰ ਐਸੋਸੀਏਸ਼ਨ ਇੱਕ ਵਾਰ ਫਿਰ ਦੁਬਾਰਾ ਇਕੱਠੀ ਹੋਈ ਹੈ। ਪ੍ਰਸ਼ਾਸਨ ਨੂੰ ਇੱਕ ਅਲਟੀਮੇਟਡ ਸੀਗਾ ਵੀ ਤੁਸੀਂ ਇਹ ਨਾ ਸਮਝੋ ਕਿ ਭੋਗਪੁਰ ਬਿਲਕੁਲ ਸ਼ਾਂਤ ਹੋ ਕੇ ਬੈਠਾ ਹੈ। ਜੇ ਅਸੀਂ ਪੜ੍ਹੇ ਲਿਖਿਆ ਸਾਡਾ ਇਲਾਕਾ ਹੈ, ਬਹੁਤਾ ਜ਼ਿਆਦਾ ਰੋਡਾਂ ਦੇ ਉੱਤੇ ਬੈਠਣਾ ਜਾਂ ਨਾਅਰੇਬਾਜ਼ੀ ਕਰਨਾ ਸਾਨੂੰ ਨਹੀਂ ਆਉਂਦਾ। ਅਸੀਂ ਪੜ੍ਹੇ ਲਿਖੇ ਤਰੀਕੇ ਦੇ ਨਾਲ ਕਾਰਵਾਈ ਕਰਦੇ ਹਾਂ। ਇੱਕ ਸਾਡਾ ਇਕੱਠ ਜਿਹਾ ਸਾਡੀ ਮੀਟਿੰਗ ਸੀਗੀ, ਇਹਦੇ ਵਿੱਚ ਪ੍ਰਸ਼ਾਸਨ ਨੂੰ ਅਲਟੀਮੇਟ ਦਿੱਤਾ ਕਿ ਜੇਕਰ ਤੁਸੀਂ ਇਸ ਨੂੰ ਧੱਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰੋਗੇ ਤੇ ਸਾਨੂੰ ਜਿਹੜਾ ਜ਼ੋਰ ਅਜਮਾਇਸ਼ ਵਾਲਾ ਉਹ ਵੀ ਰਸਤਾ ਸਾਨੂੰ ਅਜਮਾਉਣਾ ਆਉਂਦਾ ਹੈ।
ਬਜ਼ੁਰਗੋ, ਸੀਐਨਜੀ ਪਲਾਂਟ ਲੱਗਣ ਦੇ ਨੁਕਸਾਨ ਕੀ ਹੈਗੇ ਜੀ? ਤੁਹਾਨੂੰ ਕੀ ਨਜ਼ਰ ਆ ਰਹੇ ਨੇ ਵੀ ਭਾਈ ਕਿਹੜੇ ਨੁਕਸਾਨ ਹੈ ਜੇਕਰ ਕੋਈ ਸੀਐਨਜੀ ਪਲਾਂਟ ਲੱਗਦਾ ਹੈ ਤੁਹਾਡੇ ਸ਼ਹਿਰ ਵਾਸੀਆਂ ਨੂੰ ਜਾਂ ਆਲੇ ਦੁਆਲੇ ਦੇ ਲੋਕਾਂ ਨੂੰ ਕਿਹੋ ਜਿਹੇ ਨੁਕਸਾਨ ਹੋ ਸਕਦੇ ਜੀ?
ਦੇਖੋ ਜੀ, ਸੀਐਨਜੀ ਪਲਾਂਟ ਜਿਹੜਾ ਹੈ, ਇਹ ਸਾਡੀ ਭੋਗਪੁਰ ਦੀ ਜਿਹੜੀ ਕੋਆਪਰੇਟਿਵ ਸ਼ੂਗਰ ਮਿਲ ਆ, ਉਹਦੇ ਵਿੱਚ ਲੱਗ ਰਿਹਾ। ਉਹ ਜਿਸ ਪਲਾਂਟ ਨੂੰ ਜਗ੍ਹਾ ਦਿੱਤੀ ਗਈ ਆ, ਜਿਹੜੀ ਸਾਡੀ ਚੇਅਰਮੈਨ ਕਮੇਟੀ ਸੀ ਜਾਂ ਮਿੱਲ ਦੀ ਕੋਈ ਵੀ ਕਮੇਟੀ ਸੀ, ਉਹਨਾਂ ਨੇ ਜ਼ਮੀਨ ਦਿੱਤੀ। ਉਸ ਜ਼ਮੀਨ ਦੇ ਵਿੱਚ ਸਾਡੇ ਜਿਹੜੇ ਪੰਚਾਇਤਾਂ ਨੇ ਜ਼ਮੀਨ ਦਿੱਤੀ ਸੀ ਜਾਂ ਦਾਨ ਦਿੱਤੀ ਸੀ, ਪਿੰਡਾਂ ਦੀ ਜ਼ਮੀਨ ਜਿਹੜੀ ਸੀਗੀ, ਉਹ ਗੰਨਾ ਫਾਰਮ ਵਾਸਤੇ ਸੀ, ਨਾ ਕਿ ਸੀਐਨਜੀ ਪਲਾਂਟ ਵਾਸਤੇ। ਹੁਣ ਤੁਸੀਂ ਇਹ ਪੁੱਛਿਆ ਵੀ ਸੀਐਨਜੀ ਪਲਾਂਟ ਦਾ ਨੁਕਸਾਨ ਕੀ ਆ। ਜੇ ਕਿਤੇ ਮੇਰਾ ਵੀਰ ਕੈਮਰਾਮੈਨ ਇੱਥੇ ਦਿਖਾ ਦੇਵੇ ਥੱਲੇ, ਇਹ ਸੁਆਹ ਬੜੀ ਰੁਲੀ ਪਈ ਆ।
ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਇੱਥੇ ਅਸੀਂ ਜੰਜ ਘਰ, ਜਿਹੜਾ ਭੋਗਪੁਰ ਦਾ ਜੰਜ ਘਰ ਜਿੱਥੇ ਅੱਜ ਮੀਟਿੰਗ ਰੱਖੀ ਗਈ ਸੀ, ਉਹਦੇ ਵਿੱਚ ਸਵਾਹ ਦੇ ਅੰਬਾਰ ਲੱਗੇ ਪਏ ਆ। ਤੁਸੀਂ ਭੋਗਪੁਰ ਦੀ ਕਿਸੇ ਵੀ ਘਰ ਦੀ ਛੱਤ ਦੇ ਉੱਤੇ ਚੱਲ ਜਾਓ, ਤੁਹਾਨੂੰ ਇੱਕ ਟੋਕਰੇ ਤੋਂ ਵਾਧੂ ਸਵਾਹ ਉੱਥੇ ਮਿਲੂਗੀ। ਔਰ ਇੱਕ ਸ਼ੂਗਰ ਮਿੱਲ ਸਵਾਹ ਦਾ ਕਾਰਨ ਬਣਿਆ ਹੋਇਆ ਆ, ਉਹ ਇੰਨਾ ਪੋਲੂਸ਼ਨ ਕਰਦਾ ਆ। ਸਾਡਾ ਵੀਰ ਇੱਕ ਵਾਰੀ ਸਕੂਟਰ ਤੇ ਜਾ ਰਿਹਾ ਸੀ, ਉਹਦੇ ਅੱਖ 'ਚ ਕਚਰਾ ਪੈ ਗਿਆ ਸਵਾਹ ਦਾ। ਉਹ ਜਦੋਂ ਐਕਸਰਾ ਕੀਤਾ ਗਿਆ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਅੱਖ ਦੇ ਵਿੱਚ ਕੋਈ ਮੇਖ ਖੁੱਭੀ ਹੋਈ ਆ। ਔਰ ਇਹਨਾਂ ਇੱਕ ਤੇ ਸਵਾਹ ਦਾ ਪੋਲੂਸ਼ਨ, ਸਵਾਹ ਦਾ ਪੋਲੂਸ਼ਨ ਤੇ ਚਲੋ ਝਾੜੂ ਮਾਰ ਕੇ ਇਕੱਠਾ ਕਰ ਲਿਆ, ਸਵਾਹ ਇਕੱਠੀ ਕਰ ਲਈ। ਜਿਹੜੀ ਗੈਸ ਆ, ਗੈਸ ਤੁਹਾਨੂੰ ਪਤਾ ਹਵਾ ਦੇ ਵਿੱਚ ਆ। ਤੁਸੀਂ ਸਾਡੇ ਨਾਲੋਂ ਜ਼ਿਆਦਾ ਸਿਆਣੇ, ਸਾਰੇ ਪ੍ਰੈਸ ਵਾਲੇ ਬਹੁਤ ਵਧੀਆ ਬੰਦੇ ਆ, ਸਿਆਣੇ ਬਹੁਤ ਆ, ਪੜ੍ਹੇ ਲਿਖੇ ਬਹੁਤ ਆ। ਜਿਹੜੀ ਗੈਸ ਆ, ਗੈਸ ਇੱਕ ਹਵਾ ਦੇ ਵਿੱਚ ਰਲੇਗੀ। ਗੈਸ ਹਵਾ ਦੇ ਵਿੱਚ ਰਲ ਕੇ ਗੈਸ ਪੌਦਿਆਂ ਤੋਂ ਲੈ ਕੇ, ਜਾਨਵਰਾਂ ਤੋਂ ਲੈ ਕੇ, ਇਨਸਾਨ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ ਉਹਨੇ ਆਕਸੀਜਨ ਗੈਸ ਲੈਣੀ ਲੈਣੀ। ਜਦੋਂ ਆਕਸੀਜਨ ਗੈਸ ਦੇ ਵਿੱਚ ਇਹ ਸੀ ਐਨ ਜੀ, ਜਿਹਨੂੰ ਬਹੁਤ ਘਾਤਕ ਗੈਸ ਮੰਨਿਆ ਗਿਆ ਆ, ਉਹ ਘਾਤਕ ਇਸ ਕਰਕੇ ਤੁਸੀਂ ਦੇਖਿਆ ਹੀ ਹੋਣਾ, ਸੀ ਐਨ ਜੀ ਵਾਲੀਆਂ ਗੱਡੀਆਂ ਆਈਆਂ। ਤੁਸੀਂ ਪੰਪ ਤੇ ਜਾਂਦੇ ਆ, ਤੁਹਾਡੀ ਗੱਡੀ ਦੇ ਵਿੱਚ ਸੀ ਐਨ ਜੀ ਭਰਨ ਲੱਗੇ, ਤੁਹਾਨੂੰ ਹੀ ਗੱਡੀ 'ਚੋਂ ਲਾਹੁੰਦੇ ਆ ਕਿ ਇੱਥੇ ਧਮਾਕਾ ਨਾ ਹੋ ਜਾਵੇ। ਇਹ ਸੀ ਐਨ ਜੀ ਇਸ ਕਰਕੇ ਇਹ ਪੋਲੂਸ਼ਨ ਕਰੂਗਾ, ਔਰ ਪੋਲੂਸ਼ਨ ਦੇ ਨਾਲ ਨਾਲ ਜਿਹੜਾ ਇਹਦਾ ਵੇਸਟੇਜ ਪਾਣੀ ਹੋਊਗਾ, ਜਿਹੜਾ ਇਹ ਮੱਡ ਆ, ਮੱਡ ਦਾ ਤਾਂ ਕੈਂਸਲ ਹੀ ਕਰ ਦਿੰਦੇ ਵੀ ਮੱਡ ਦੇ ਉੱਤੋਂ ਇਹ ਸੀ ਐਨ ਜੀ ਪਲਾਂਟ ਨਹੀਂ ਚੱਲੂਗਾ। ਜੇ ਹੋਰ ਵੀ ਆ, ਪਰਾਲੀ ਗਾਲ ਕੇ ਵੀ ਬਣਾਉਣਗੇ, ਪਰਾਲੀ ਗਾਲ ਕੇ ਇੱਕ ਕੁਆਂਟਲ ਪਰਾਲੀ ਗਾਲਣ ਨੂੰ ਇੱਕ ਦਸ ਟਨ ਪਾਣੀ ਲੱਗੂਗਾ। ਉਹ ਜਿਹੜਾ ਪਾਣੀ ਦੀ ਵੇਸਟੇਜ ਕਿੱਥੇ ਜਾਊਗੀ? ਸਾਡਾ ਤੇ ਪਹਿਲਾਂ ਹੀ ਏਰੀਆ ਰੈੱਡ ਜ਼ੋਨ 'ਚ ਆ। ਇਹ ਰੈੱਡ ਜ਼ੋਨ ਏਰੀਏ ਦੇ ਵਿੱਚ ਅਸੀਂ ਜਿਹੜਾ ਪਾਣੀ ਆ, ਵੇਸਟੇਜ ਪਾਣੀ ਹੋਊਗਾ, ਕਿੱਥੇ ਜਾਊਗਾ? ਫਿਰ ਤੁਸੀਂ ਦੇਖਿਆ ਹੋਊਗਾ, ਜੇ ਕਿਤੇ ਮਿੱਲ 'ਚ ਜਾ ਕੇ ਦੇਖਿਓ, ਜੇ ਛੋਟੇ ਛੋਟੇ ਟੈਂਕ ਬਣਾਏ ਆ, ਅਸੀਂ ਉੱਥੇ ਬਟਾਲੇ ਦੇਖ ਕੇ ਆਏ, ਬਹੁਤ ਖਤਰਨਾਕ ਚੀਜ਼ ਆ। ਉਹ ਜਿਹੜੇ ਟੈਂਕ ਆ, ਜਿਹੜੇ ਇਹਨਾਂ ਨੇ ਭਰੇ ਹੋਏ ਆ ਮੱਡ ਦੇ ਨਾਲ, ਜਿਹਨਾਂ ਤੋਂ ਗੈਸ ਬਣਦੀ ਆ, ਉਹ ਲੀਕ ਕਰ ਰਹੇ ਆ। ਇਹਨਾਂ ਦੀ ਜੇ ਸੀਮੈਂਟ ਦੀ, ਇਹ ਕੰਕਰੀਟ ਦੇ ਬਣੇ ਆ, ਉਹਨਾਂ ਦੀ ਲਾਈਫ ਕਿੰਨੀ ਆ? ਵੱਧ ਤੋਂ ਵੱਧ ਦਸ ਸਾਲ, ਪੰਦਰਾਂ ਸਾਲ। ਪੰਦਰਾਂ ਸਾਲ ਦੇ ਬਾਅਦ ਇਹ ਪਾਣੀ ਜੇ ਥੱਲੇ ਚਾਰ ਇੰਚੀ, ਛੇ ਇੰਚੀ, ਦੋ ਫੁੱਟ, ਤਿੰਨ ਫੁੱਟ ਵੀ ਲੇਅਰ ਲਾਈ ਹੋਈ ਆ ਥੱਲੇ, ਉਹ ਪਾਣੀ ਥੱਲੇ ਜੀਰੇਗਾ। ਤੁਸੀਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦਾ ਪਾਣੀ ਬਿਲਕੁਲ ਗੰਦਾ ਹੋ ਚੁੱਕਾ। ਉਹ ਕਿੱਦਾਂ ਗੰਦਾ ਹੋ ਗਿਆ ਯਾਰ? ਇਹ ਜਿੰਨੀਆਂ ਫੈਕਟਰੀਆਂ, ਇੰਡਸਟਰੀਆਂ ਲੱਗੀਆਂ ਹੋਈਆਂ ਸਾਡੇ ਇੱਥੇ ਪਚਰੰਗੇ ਵੀ ਇੱਕ ਇੰਡਸਟਰੀ ਲੱਗੀ ਹੋਈ ਆ, ਉਹਦੇ ਵਿੱਚ ਸੱਠ ਬੋਰ ਹੋਏ ਆ। ਇੱਕ ਢਲਾਈ ਦੀ ਫੈਕਟਰੀ ਆ, ਉਹ ਜਿੰਨਾ ਵੇਸਟੇਜ ਪਾਣੀ, ਗੰਦਾ ਪਾਣੀ ਹੁੰਦਾ, ਸਾਰਾ ਧਰਤੀ ਥੱਲੇ ਸੁੱਟੀ ਜਾਂਦੇ। ਉਹਦਾ ਪ੍ਰੂਫ ਤੁਹਾਨੂੰ ਮਿਲੂਗਾ ਲਾਗੇ ਚੱਲਦੀਆਂ ਜਿਹੜੀਆਂ ਮੋਟਰਾਂ, ਜਿਸ ਮੋਟਰ ਨੂੰ ਤੁਸੀਂ ਚਲਾਓਗੇ ਅੱਧਾ ਅੱਧਾ ਘੰਟਾ ਲਾਲ ਪਾਣੀ ਨਿਕਲਦਾ। ਜੇ ਇੱਥੇ ਨਹੀਂ ਯਕੀਨ ਆਉਂਦਾ, ਤੁਸੀਂ ਦਸੂਹੇ ਮਿੱਲ ਤੇ ਚਲੇ ਜਾਓ। ਦਸੂਹੇ ਮਿੱਲ ਵਾਲਿਆਂ ਨੇ ਵੀ ਇਸੇ ਤਰ੍ਹਾਂ ਕੀਤਾ ਹੋਇਆ, ਜਿੰਨਾ ਗੰਦਾ ਪਾਣੀ ਆ ਥੱਲੇ ਜੀਰਿਆ ਹੋਇਆ ਧਰਤੀ ਦੇ ਵਿੱਚ। ਉੱਥੇ ਵੀ ਤੁਹਾਨੂੰ ਜਿਹੜੀਆਂ ਆਲੇ ਦੁਆਲੇ ਮੋਟਰਾਂ ਆ, ਉਹਨਾਂ ਨੂੰ ਚਲਾਓਗੇ ਤੇ ਅੱਧਾ ਅੱਧਾ ਘੰਟਾ ਪਾਣੀ, ਗੰਦਾ ਪਾਣੀ ਆਉਂਦਾ।
ਅੱਛਾ, ਪੰਜਾਬ ਸਰਕਾਰ ਦਾ ਆਪਾਂ ਰੋਲ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਾਂ ਜ਼ਿਕਰ ਕਰ ਲਈਏ, ਉਹ ਕਹਿੰਦੇ ਅਸੀਂ ਤਾਂ ਪੰਜਾਬ 'ਚ ਇੰਡਸਟਰੀ ਲਾ ਰਹੇ ਹਾਂ, ਫਿਰ ਇਹ ਇੰਡਸਟਰੀ ਨਹੀਂ ਤੁਸੀਂ ਮੰਨਦੇ ਜੀ?
ਦੇਖੋ, ਅਸੀਂ ਇਸ ਕਿਸਾਨ ਜਥੇਬੰਦੀਆਂ ਵੀ, ਤੁਸੀਂ ਵੀ ਆ ਯਾਰ, ਤੁਸੀਂ ਪ੍ਰੈਸ ਵਾਲੇ ਕੀ ਚਾਹੁੰਦੇ, ਸਾਡੇ ਪੰਜਾਬ ਤਰੱਕੀ ਨਾ ਕਰੇ? ਤਰੱਕੀ ਕਰਨ ਦੇ ਹੋਰ ਚਾਂਸਸ ਹੁੰਦੇ ਆ, ਹੋਰ ਰਾਹ ਆ। ਸਾਡਾ ਜਿਹੜਾ ਪੰਜਾਬ ਆ, ਖੇਤੀ ਪ੍ਰਧਾਨ ਸੂਬਾ ਆ। ਸਾਡੀ ਇੰਡਸਟਰੀ ਲਾਉਣੀ ਖੇਤੀ ਦੇ ਉੱਤੇ ਲਾਈ ਜਾਵੇ।
ਆਲੂਆਂ ਦੇ ਉੱਤੇ ਲਾਈ ਜਾਵੇ, ਜਿਹੜੇ ਕੋਰਨ ਚਿਪਸ ਬਣਦੇ ਆ ਉਹਨਾਂ ਤੇ ਲਾਈ ਜਾਵੇ। ਇਹ ਜਿੰਨੀ ਸਾਡੀ ਇੱਥੋਂ ਰਾਅ ਮਟੀਰੀਅਲ ਚੱਕ ਕੇ ਦਾ ਗੋਰਿਆਂ ਵਾਂਗੂ ਕੱਚਾ ਮਾਲ ਲਿਜਾ ਕੇ ਪੱਚਾ ਪੱਕਾ ਮਾਲ ਕਰਕੇ ਫਿਰ ਸਾਨੂੰ ਥੋਪ ਰਹੇ ਆ। ਕੋਈ ਉਹ ਉਹ ਇੰਡਸਟਰੀ ਨਹੀਂ ਪੰਜਾਬ ਦੇ ਵਿੱਚ ਲੱਗ ਸਕਦੀ? ਕੀ ਇਹ ਸੀ ਐਨ ਜੀ ਪਲਾਂਟ ਲਾ ਕੇ ਸਾਡੀਆਂ ਜਿਹੜੀਆਂ ਫਸਲਾਂ ਤੇ ਨਸਲਾਂ ਨੂੰ ਬਰਬਾਦ ਕਰਨ ਵਾਸਤੇ ਇਹੋ ਜਿਹੀ ਇੰਡਸਟਰੀ ਚਾਹੀਦੀ ਹੈ? ਇਹ ਜਿਹੜੀ ਇੰਡਸਟਰੀ ਆ, ਇਹ ਰੈੱਡ ਜ਼ੋਨ ਵਾਲੀ ਇੰਡਸਟਰੀ ਆ। ਸਾਡਾ ਇਹ ਗ੍ਰੀਨ ਜ਼ੋਨ ਆ। ਗ੍ਰੀਨ ਜ਼ੋਨ ਦੇ ਵਿੱਚ ਰੈੱਡ ਜ਼ੋਨ ਵਾਲੀ ਇੰਡਸਟਰੀ ਨਹੀਂ ਲੱਗ ਸਕਦੀ। ਇਹ ਸਰਕਾਰ ਨੂੰ ਵੀ ਪਤਾ, ਸਾਰਿਆਂ ਨੂੰ ਪਤਾ। ਠੀਕ ਆ, ਲੈ ਜਾਓ ਕਿਤੇ ਆਲੇ ਦੁਆਲੇ, ਜਿੱਥੇ ਕਿਤੇ ਜੰਗਲ ਹੈਗਾ, ਜਿੱਥੇ ਬਰਾਨੀ ਜਗ੍ਹਾ ਹੈਗੀ ਆ, ਜਿੱਥੇ ਪਬਲਿਕ ਦੀ ਵਸੋਂ ਨਹੀਂ ਹੈਗੀ। ਜੇ ਚਰਨਜੀਤ ਭਾਜੀ ਸਾਡੇ ਸਾਰੇ ਕਾਗਜ਼ ਪੱਤਰ ਇਹਨਾਂ ਕੋਲ ਹੈਗੇ, ਇਹਨਾਂ ਨੇ ਸਾਰੇ ਸਬੂਤ ਕੱਢੇ ਹੋਏ ਆ। ਜਿਹੜੀ ਪੋਲੂਸ਼ਨ ਬੋਰਡ ਦੀ ਆ, ਜਦੋਂ ਮਿੱਲ ਲੱਗੀ ਸੀਗੀ ਇਹ ਇੰਡਸਟਰੀ ਏਰੀਆ ਹੀ ਸੀਗਾ, ਹੁਣ ਇੱਧਰ ਬਸੋਂ ਆ ਗਈ ਆ। ਪਰ ਉਹ ਅਸੀਂ ਮੰਨਦੇ ਹੁਣ ਬਸੋਂ ਆ ਗਈ ਆ, ਪਰ ਉੱਥੇ ਜਦੋਂ ਅਸੀਂ ਬਟਾਲੇ ਜਾ ਕੇ ਦੇਖਿਆ, ਇਹਨਾਂ ਨੇ ਜਿੱਥੇ ਪਲਾਂਟ ਲਾਇਆ ਉਹਨਾਂ ਦੇ ਵਿਚਾਰਿਆਂ ਦੀ ਕੰਧ ਦੇ ਨਾਲ ਕੰਧ ਆ। ਇਹ ਅਸੀਂ ਪੰਜਾਬ ਗੌਰਮੈਂਟ ਦਾ ਰੋਲ ਇਹਦੇ ਵਿੱਚ ਇਹ ਕਹਿ ਰਹੇ ਹਾਂ ਵੀ ਇੰਡਸਟਰੀ ਲਿਆਓ, ਅਸੀਂ ਕਿਸੇ ਦੇ ਬਰਖਲਾਫ ਨਹੀਂ ਹੈ। ਕਿਸਾਨ ਜਥੇਬੰਦੀਆਂ ਜਾਂ ਸਾਡੇ ਪੰਜਾਬ ਦਾ ਭਾਈਚਾਰਾ ਜਿੰਨਾ ਵੀ ਹੈਗਾ ਚਾਹੁੰਦੇ ਆ ਵੀ ਇੰਡਸਟਰੀ ਲੱਗੇ ਪੰਜਾਬ ਦੇ ਵਿੱਚ, ਪਰ ਇੰਡਸਟਰੀ ਉਹ ਲੱਗੇ ਜਿਹੜੀ ਪੰਜਾਬ ਨੂੰ ਪ੍ਰਫੁੱਲਤ ਕਰੇ, ਨਾ ਕਿ ਸਾਡੇ ਪੰਜਾਬ ਦਾ ਬੇੜਾ ਗਰਕ ਕਰੇ, ਨਾ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਫਸਲਾਂ ਨਸਲਾਂ ਆ ਉਹਨਾਂ ਨੂੰ ਖਰਾਬ ਕਰੇ।
ਅੱਛਾ, ਇਸ ਮਸਲੇ ਨੂੰ ਲੈ ਕੇ ਕਿਸੇ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਤੁਸੀਂ ਪਹੁੰਚ ਕੀਤੀ ਹੈ ਕਿ ਸਾਡੇ ਇਲਾਕੇ 'ਚ ਸੀਐਨਜੀ ਪਲਾਂਟ ਨਾ ਲਾਇਆ ਜਾਏ?
ਇਹ ਚਰਨਜੀਤ ਭਾਜੀ ਉਹਨਾਂ ਨੂੰ ਪਤਾ ਸਾਰਾ। ਇਹ ਜਿਹੜੀ ਇੱਥੇ ਘੁੰਗਰਾਲੀ ਰਾਜਪੂਤਾ ਪਲਾਂਟ ਲੱਗਿਆ ਹੋਇਆ ਸੀ, ਉਹ ਮੱਢ ਤੋਂ ਲੱਗਿਆ ਹੋਇਆ ਸੀਗਾ, ਔਰ ਉਸ ਏਰੀਏ ਦਾ ਇੰਨਾ ਮੰਦਾ ਹਾਲ ਆ ਵੀ ਉੱਥੇ ਮੱਖੀ ਮੱਛਰ ਇੰਨਾ ਆ। ਇਹਨਾਂ ਨੇ ਭਗਵੰਤ ਮਾਨ ਸਾਹਿਬ ਤੱਕ ਗੱਲ ਪਹੁੰਚਾਈ ਔਰ ਸੀਐਮ ਤੱਕ ਇਹਨਾਂ ਦੀ ਮੀਟਿੰਗ ਹੋਈ ਆ। ਉਹਨਾਂ ਦੇ ਚਾਰ ਮਹੀਨੇ ਹੋ ਗਏ ਜੀ, ਚਾਰ ਮਹੀਨੇ ਹੋ ਗਏ ਉਸ ਪਲਾਂਟ ਨੂੰ, ਦੋ ਸਾਲ ਚੱਲਿਆ ਉਹ ਪਲਾਂਟ, ਚਾਰ ਮਹੀਨੇ ਹੋ ਗਏ ਉਹਦੀ ਸਫਾਈ ਕਰਦਿਆਂ ਨੂੰ ਬਈ ਉਹ ਪਲਾਂਟ ਜਿਹੜਾ ਮੱਡ ਤੋਂ ਨਹੀਂ ਬਣੂਗਾ।
ਚਾਰ ਮਿੰਟ।
ਗੈਸ ਜਿਹੜੀ ਬਣੂਗੀ ਮੱਡ, ਮੱਡ ਤੁਸੀਂ ਜਾਣਦੇ ਹੋ ਜਾਂ ਨਹੀਂ ਜਾਣਦੇ? ਜਿਹੜੀ ਮੈਲ ਹੁੰਦੀ ਆ, ਜਿਹੜੀ ਮਿੱਲ ਦੇ ਵਿੱਚੋਂ ਵੇਸਟੇਜ ਗੰਨੇ ਦੀ ਮੈਲ ਨਿਕਲਦੀ, ਉਹਨੂੰ ਮੱਡ ਕਹਿੰਦੇ ਜੀ। ਉਹ ਉਹ ਮੱਡ ਦੇ ਉੱਤੋਂ ਜਿਹੜਾ ਸੀਐਨਜੀ ਪਲਾਂਟ ਉਹ ਨਹੀਂ ਚੱਲੂਗਾ, ਭਗਵੰਤ ਮਾਨ ਸਾਹਿਬ ਨੇ ਆਪ ਕਿਹਾ। ਫੇਰ ਇਹ ਪ੍ਰਸ਼ਾਸਨ ਕਿਉਂ ਨਹੀਂ ਮੰਨਦਾ ਪਿਆ? ਕਦੀ ਸਾਨੂੰ ਐਸਡੀਐਮ ਕਹਿੰਦਾ ਆ ਜਾਓ ਤੁਸੀਂ, ਕਦੀ ਕਦੀ ਉਹ ਕਿਹੜੇ ਸੀਗੇ ਉਦਣ ਜੀ ਸ਼ੂਗਰ fed ਦੇ MD sugar mill, ਸਾਡੇ ਨਾਲ ਤੁਸੀਂ ਮੀਟਿੰਗ ਕਰੋ ਜੀ।
M D sugar M D sugar
ਅਸੀਂ ਕਾਹਤੋਂ ਕਰੀਏ ਜਦ ਮਾਨ ਸਾਹਿਬ ਨੇ ਕਹਿ ਤਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਹਿ ਤਾ ਵੀ ਮੱਡ ਦੇ ਉੱਤੇ ਕੋਈ ਵੀ ਸੀਐਨਜੀ ਪਲਾਂਟ ਨਹੀਂ ਚੱਲੂਗਾ, ਤਾਂ ਫੇਰ ਅਸੀਂ ਕਾਹਤੋਂ ਸਿੰਗ ਫਸਾਈ ਜਾਈਏ? ਸਾਡੇ ਮਾਨ ਸਾਹਿਬ ਜਿਹੜੇ ਭਗਵੰਤ ਮਾਨ ਸਾਹਿਬ ਸਾਡੇ ਮੰਤਰੀ ਸਾਹਿਬ ਹੈਗੇ ਆ, ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਹੈ, ਪੰਜਾਬ ਦੇ ਭਲੇ ਦੀਆਂ ਗੱਲਾਂ ਕਰਦੇ ਆ। ਸੋ ਅਸੀਂ ਇਹਨਾਂ ਨੂੰ ਫਿਰ ਬੇਨਤੀ ਕਰਦੇ ਆ ਕਿ ਜਿੰਨੇ ਉਹ ਸੀਐਨਜੀ ਪਲਾਂਟ ਆ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਸ਼ਿਫਟ ਕੀਤਾ ਜਾਵੇ।
ਜੇਕਰ ਭਵਿੱਖ ਦੇ ਵਿੱਚ ਸੀਐਨਜੀ ਪਲਾਂਟ ਲੱਗਦਾ, ਤੁਹਾਨੂੰ ਨੁਕਸਾਨ ਕੀ ਹੋਣਗੇ ਜੀ? ਜੇ ਮੰਨ ਲਓ ਸੀਐਨਜੀ ਪਲਾਂਟ ਲੱਗਦਾ, ਤੁਹਾਨੂੰ ਨੁਕਸਾਨ ਕੀ ਨਜ਼ਰ ਆ ਰਹੇ ਨੇ ਜੀ?
ਨੁਕਸਾਨ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਜਿਹੜਾ ਜਿੰਨਾ ਵੇਸਟੇਜ ਪਾਣੀ ਆ, ਇਹ ਕਿੱਥੇ ਸੁੱਟਣਗੇ ਵੇਸਟੇਜ ਪਾਣੀ?
ਮੈਂ ਦੱਸਦਾ।
ਉਹ ਜਿਹੜਾ ਵੇਸਟੇਜ ਪਾਣੀ ਕਿੱਥੇ ਜਾਊਗਾ? ਇਹ ਜਿਹੜਾ ਸੀ ਐਨ ਜੀ ਪਲਾਂਟ ਆ, ਪਿੱਛੇ ਜਦੋਂ ਸਾਡੇ ਭੋਗਪੁਰ ਦੇ ਵਿੱਚ ਰੌਲਾ ਕਿੱਦਾਂ ਪਿਆ? ਸਾਡੇ ਭੋਗਪੁਰ ਦੇ ਵਿੱਚ ਜਿਹੜੇ ਸਾਡੇ ਕਮਿਸ਼ਨਰ ਸੀਗੇ ਜਲੰਧਰ ਦੇ, ਉਹਨਾਂ ਨੇ ਅਖਬਾਰ ਦੇ ਵਿੱਚ ਕੱਢਿਆ ਸੀ ਵੀ ਬਾਰਾਂ ਟਨ ਕੂੜਾ ਰੋਜ਼ ਦਾ ਜਿਹੜਾ ਭੋਗਪੁਰ ਮਿੱਲ 'ਚ ਜਾਇਆ ਕਰੂਗਾ। ਤਾਂ ਭੋਗਪੁਰ ਵਾਸੀਆਂ ਦੇ ਕੰਨ ਖੁੱਲੇ ਵੀ ਸਾਰਾ ਜਿਹੜਾ ਜਲੰਧਰ ਦਾ ਕੂੜਾ ਆ ਇੱਥੇ ਆਇਆ ਕਰੂਗਾ। ਤੁਸੀਂ ਦੱਸੋ ਵੀ ਜਿੱਥੇ ਰੋਜ਼ ਦਾ ਬਾਰਾਂ ਟਨ ਕੂੜਾ ਆਊਗਾ, ਉੱਥੇ ਕਿੱਦਾਂ ਦੀ ਸਮੈਲ ਆਊਗੀ? ਤੁਸੀਂ ਵੀ ਕੂੜਿਆਂ ਦੇ ਢੇਰ ਦੇਖੇ ਆ, ਦਿੱਲੀ ਨੂੰ ਜਾਂਦੇ ਆ ਜਾਂ ਜਲੰਧਰ ਪਰੇ ਕਿਹੜਾ ਜੀ ਏਰੀਆ ਜਿੱਥੇ ਕੂੜਾ, ਬਰਿਆਣਾ, ਬਰਿਆਣੇ ਏਰੀਏ ਦੇ ਵਿੱਚ ਕੋਈ ਮੁਫਤ ਦੇ ਵਿੱਚ ਜ਼ਮੀਨ ਨਹੀਂ ਲੈ ਰਿਹਾ।
ਹਰਿਆਣਾ ਜੀ।
ਮੈਂ ਤਾਂ ਭੋਗਪੁਰ ਵਾਸੀਆਂ ਨੂੰ, ਸਾਰੇ ਦੁਕਾਨਦਾਰਾਂ ਨੂੰ ਅੱਜ ਤਾਂ ਹੀ ਇਕੱਠੇ ਹੋਏ ਸੀ, ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਤੁਹਾਡੀ ਦੁਕਾਨ ਇੱਕ ਇੱਕ ਕਰੋੜ ਦੀ ਆ ਨਾ, ਜੇ ਸੀ ਐਨ ਜੀ ਇੱਥੇ ਪਲਾਂਟ ਲੱਗ ਜਾਂਦਾ ਆ ਤੇ ਕਿਸੇ ਨੇ ਇੱਕ ਰੁਪਈਏ ਦੀ ਵੀ ਨਹੀਂ ਪੁੱਛਣੀ। ਸੋ ਇਹ ਬਹੁਤ ਜ਼ਿਆਦਾ ਭੈੜੇ ਨੁਕਸਾਨ ਆ, ਆਉਣ ਵਾਲੀ ਨਸਲ ਲਈ ਬਹੁਤ ਘਾਤਕ ਆ। ਔਰ ਇੱਥੇ ਮੱਖੀ ਔਰ ਮੱਛਰ ਦਾ ਤਾਂ ਪਤਾ ਹੀ ਨਹੀਂ ਲੱਗਣਾ ਕਿੰਨਾ ਆ। ਘੁੰਗਰਾਲੀ ਰਾਜਪੂਤਾ ਦੇਖ ਕੇ ਆਏ ਜੀ ਅਸੀਂ ਉੱਥੇ, ਤੇ ਮਤਲਬ ਪਿੰਡ ਦਾ ਜਿਹੜਾ ਕੋਈ ਜਵਾਕ ਆ ਵਿਆਹਿਆ ਨਹੀਂ ਜਾਂਦਾ, ਕੁੜੀਆਂ ਦਾ ਵਿਆਹ ਹੋ ਜਾਂਦੀਆਂ, ਗੁਰਦੀਪ ਭਾਜੀ ਨੇ ਦੱਸਿਆ ਸਟੇਜ ਉੱਤੇ, ਕੁੜੀਆਂ ਦੇ ਤਾਂ ਸ਼ਾਦੀ ਹੋ ਜਾਂਦੀ, ਵਿਆਹ ਹੋ ਜਾਂਦੀ ਆ, ਪਰ ਉੱਥੇ ਕੋਈ ਤੁਸੀਂ ਪਿੰਡ ਦੇ ਵਿੱਚ ਨੂੰਹ ਨਹੀਂ ਦੇਖੋਗੇ ਵੀ ਨੂੰਹ ਆਈ ਆ ਜਾਂ ਵਿਆਹ ਹੋਇਆ ਆ, ਕਿਉਂਕਿ ਉੱਥੇ ਗੰਦ ਹੀ ਬਹੁਤ ਆ। ਸਾਰਿਆਂ ਨੇ ਆਪਣੇ ਨਾਲ ਘਰਾਂ ਦੇ ਆਲੇ ਦੁਆਲੇ ਜਾਲੀਆਂ ਲਾਈਆਂ ਆ, ਫੇਰ ਵੀ ਜਦੋਂ ਚਾਹ ਪੀਂਦੇ ਚਾਹ ਦੇ ਵਿੱਚ ਕੋਈ ਨਾ ਕੋਈ ਮੱਖੀ ਪੈ ਹੀ ਜਾਂਦੀ। ਜੇ ਇੱਥੇ ਅਸੀਂ ਦੇਖ ਕੇ ਆਏ ਜੀ ਬਹਾਦਰਪੁਰ ਬਟਾਲੇ ਦੇ ਨਾਲ ਆ ਜੀ ਜਿਹੜਾ ਸੀ ਐਨ ਜੀ ਪਲਾਂਟ ਇਹ ਚੱਲ ਰਿਹਾ, ਉਹ ਉੱਥੇ ਪਤਲ ਬਹੁਤ ਜ਼ਿਆਦਾ ਪੋਲੂਸ਼ਨ, ਇੱਕ ਨਾਲ ਦੀ ਬਰਸਾਤੀ ਨਾਲਾ ਲੱਗ ਰਿਹਾ, ਉਹਦੇ ਵਿੱਚ ਗੰਦ ਸੁੱਟਿਆ ਹੋਇਆ ਆ, ਉਹਦੇ ਵਿੱਚ ਕੋਈ ਗੁੱਜਰਾਂ ਦੀ ਮੱਝ ਇੱਕ ਡੁੱਬ ਕੇ ਮਰੀ ਹੋਈ ਆ, ਨਿਕਲ ਹੀ ਨਹੀਂ ਹੋਇਆ, ਦਲਦਲ ਬਣੀ ਹੋਈ ਆ, ਉਹਨੂੰ ਕਰਾਸ ਚਿੱਕੜ ਜਿਹੜਾ ਉਹਦੇ ਵਿੱਚ।
ਦਲਦਲ ਬਣ ਗਈ ਹੈ, ਪ੍ਰੈਸ ਚਿੱਕੜ, ਉਹਨੂੰ ਪ੍ਰੈਸ ਚਿੱਕੜ ਕਹਿੰਦੇ ਆ।
ਪਰ ਉਹਨੂੰ ਜੇ ਸਾਫ਼ ਕਰਨਾ ਹੋਵੇ, ਚਰਨਜੀਤ ਭਾਜੀ ਨੇ ਸਾਰੀ ਸਟੱਡੀ ਕੀਤੀ ਹੋਈ ਆ, ਉਹਦੇ ਉੱਤੇ ਮਤਲਬ ਦਸ ਇੰਚ ਕਿ ਵੀਹ ਇੰਚ ਕਿੰਨੀ ਲੇਅਰ ਚਾਹੀਦੀ ਆ ਪੱਥਰ ਦੀ, ਕੰਕਰੀਟ ਦੀ ਬਣੀ ਹੋਈ, ਉਹਦੇ ਉੱਤੇ ਫਿਰ ਸੁਕਾ ਕੇ ਫਿਰ ਇਹਨੂੰ ਵਰਤਿਆ ਜਾ ਸਕਦਾ ਜਾਂ ਖੇਤਾਂ ਦੇ ਵਿੱਚ ਪਾਇਆ ਜਾ ਸਕਦਾ। ਘੁੰਗਰਾਲੀ ਰਾਜਪੂਤਾਂ ਵੀ ਇਸੇ ਤਰ੍ਹਾਂ ਹੋਈ ਸੀ, ਉਹ ਜਿੰਨਾ ਮੱਡ ਵਿੱਚੋਂ ਨਿਕਲਦਾ ਵੇਸਟੇਜ ਜਿਹੜਾ ਹੈਗਾ ਉਹਨਾਂ ਨੇ ਖੇਤਾਂ ਦੇ ਵਿੱਚ ਪਾਇਆ ਸੀ ਔਰ ਉਸ ਖੇਤ ਨੂੰ ਬੰਜਰ ਬਣਾ ਦਿੱਤਾ ਗਿਆ। ਔਰ ਫਿਰ ਤੁਹਾਡੇ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਆਈ ਆ ਕਿ ਇਹ ਜਿੰਨਾ ਮਟੀਰੀਅਲ ਇਹਦੇ ਵਿੱਚ ਸੁੱਟ ਦਿੱਤਾ ਗਿਆ ਆ ਬਹੁਤ ਜ਼ਿਆਦਾ ਹੈ, ਇਹਦੇ ਵਿੱਚ ਇੰਨੀ ਕੁ ਜ਼ਿਆਦਾ ਮਾਤਰਾ ਦੇ ਵਿੱਚ ਨਾਈਟ੍ਰੋਜਨ ਜਾਂ ਦੂਸਰੇ ਤੱਤ ਹੈਗੇ ਆ ਵੀ ਇੱਥੇ ਫਸਲ ਹੋ ਹੀ ਨਹੀਂ ਸਕਦੀ ਕੋਈ।
ਸਰਦਾਰ ਸਾਹਿਬ।
ਨਹੀਂ ਕਿਹਾ। ਪਹਿਲਾਂ ਜੇ ਆਪਾਂ ਆਜ਼ਾਦੀ ਦੀ ਵੀ ਗੱਲ ਕਰੀਏ, ਉਹ ਵੀ ਧੱਕੇ ਨਾਲ ਹੀ ਲਈ ਗਈ ਆ। ਹਾਂਜੀ, ਜਿੱਥੇ ਵੀ ਦੇਖੋ ਆ ਆਪਣੇ ਪ੍ਰਧਾਨ ਜੀ ਉਹਨਾਂ ਨੇ ਵੀ ਦੱਸਿਆ ਵੀ ਬਹੁਤ ਸਾਰੇ ਜਿਹੜੇ ਪਲਾਂਟ ਆ ਉਹ ਧੱਕੇ ਨਾਲ ਹੀ ਲੋਕਾਂ ਨੇ ਬੰਦ ਕਰਵਾਏ ਆ। ਅੱਜ ਲੋਕਾਂ ਦਾ ਇਹ ਕਹਿਣਾ ਕਿ ਕਿਉਂ ਨਾ ਆਪਾਂ ਜਿਹੜੀ ਸੁਆਹ ਉੱਡਦੀ, ਕਿਉਂਕਿ ਸਾਡੀ ਮਰਜ਼ੀ ਨਾਲ ਤਾਂ ਸਾਡੇ ਘਰਾਂ 'ਚ ਨਹੀਂ ਸੁੱਟ ਰਹੇ, ਸਾਡੇ ਸਿਰ 'ਚ ਨਹੀਂ ਪਾ ਰਹੇ, ਇਹ ਆਪਣੀ ਮਰਜ਼ੀ ਨਾਲ ਹੀ ਸੁੱਟੀ ਜਾਂਦੇ, ਕਿਉਂ ਨਾ ਇਹ ਸੁਆਹ ਇਕੱਠੀ ਕਰਕੇ ਇਹਨਾਂ ਦੇ ਦਫ਼ਤਰਾਂ 'ਚ ਰੋਜ਼ ਸੁੱਟ ਆਈਏ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਅਸਲ 'ਚ ਬੇਨਤੀ ਇਹ ਹੈ ਜੀ, ਸਵਾਹ ਜਿਹੜੀ ਆ ਇਹ ਜਿੰਨੀ ਆਪਣੇ ਸਿ- ਸਿਰਾਂ 'ਚ ਪੈਂਦੀ ਆ, ਇਹਨਾਂ ਦੇ ਸਿਰਾਂ 'ਚ ਵੀ ਉਨੀ ਪੈਂਦੀ ਆ। ਸਿਰਫ ਇਹ ਆਪਣੇ ਕਹਿ ਲਓ ਵੀ ਨੌਕਰੀ ਦੇ ਬੱਝੇ ਹੋਏ ਆ ਜਾਂ ਕੁਛ ਲਾ ਲਓ ਵੀ ਉਹ ਕਮਾਈ ਕਰਨ ਆਏ ਆ। ਕਿਸੇ ਦੀ ਡਿਊਟੀ ਭੋਗਪੁਰ ਹੈਗੀ, ਅੱਜ ਹੈਗੀ ਆ, ਕੱਲ੍ਹ ਨੂੰ ਨਹੀਂ ਹੈਗੀ, ਇਹਨਾਂ ਨੂੰ ਭੋਗਪੁਰ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਆਪਾਂ ਇੱਥੇ ਦੇ ਵਸਨੀਕ ਆ, ਇਹ ਨਹੀਂ ਵੀ ਸਵਾਹ ਸਾਡੇ ਇਕੱਲਿਆਂ ਦੇ ਪੈਂਦੀ, ਇਹਨਾਂ ਦੇ ਵੀ ਪੈਂਦੀ ਆ। ਜੇ ਭੋਗਪੁਰ ਡਿਊਟੀ ਕਰਨ ਆਉਂਦੇ ਆ ਜਾਂ ਟੂ ਵਹੀਕਲ 'ਤੇ ਜਾਂਦੇ ਆ, ਇਹਨਾਂ ਦੇ ਵੀ ਸਵਾਹ ਪੈਂਦੀ ਆ। ਪਰ ਇਹ ਆ ਸਿਰਫ ਆਪਣੀ ਡਿਊਟੀ ਦੇ ਬੱਝੇ ਆ, ਬੱਝੇ ਹੋਣ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਵੀ ਸਵਾਹ ਦਾ ਕੋਈ ਨੁਕਸਾਨ ਨੀਗਾ, ਪਰ ਜਿਹੜਾ ਨੁਕਸਾਨ ਆ ਉਹ ਸਾਨੂੰ ਪਤਾ ਵੀ ਆਪਣੇ ਰੋਜ਼ ਕਿੰਨਾ ਸਾਨੂੰ ਸਫਾਈ ਕਰਨੀ ਪੈਂਦੀ ਆ ਅਤੇ ਕਿੱਥੇ ਕਿੱਥੋਂ ਆਪਾਂ ਨੂੰ ਧੋਣਾ ਪੈਂਦਾ, ਕਿੱਦਾਂ ਐਨਕਾਂ ਲਾ ਕੇ ਸਕੂਟਰ ਮੋਟਰਸਾਈਕਲ ਚਲਾਉਣੇ ਪੈਂਦੇ ਆ।
ਸਰ, ਇਹਨਾਂ ਨੇ ਇੱਕ ਟਾਈਮ ਦਿੱਤਾ ਸੀਗਾ ਗਿਆਰਾਂ ਤਰੀਕ ਜਨਵਰੀ ਦਾ, ਉਹ ਰਿਟਰਨ ਦੇ ਵਿੱਚ ਦਿੱਤਾ ਸੀਗਾ, ਉਹ ਆਪਣੇ ਉਸ ਰਿਟਰਨ 'ਤੇ, ਉਸ ਵਾਅਦੇ 'ਤੇ ਖਰੇ ਨਹੀਂ ਉਤਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹ ਜਿਹੜਾ ਵਾਅਦਾ ਕੀਤਾ ਸੀਗਾ ਜੀ ਉਹਨਾਂ ਨੇ ਗਿਆਰਾਂ ਦਿਨ ਦਾ ਜਾਂ ਜਿਹੜਾ ਟਾਈਮ ਦਿੱਤਾ ਸੀਗਾ ਨਾ, ਉਹਦੇ ਵਿੱਚ ਉਹਨਾਂ ਨੇ ਕੋਈ ਉਹਦੇ ਪਲਾਂਟ ਉਹਦੇ ਵਿੱਚ ਲਾਉਣਾ ਸੀਗਾ, ਚਿਮਨੀ ਦੇ ਵਿੱਚ ਕੋਈ ਚੀਜ਼ ਲਾਉਣੀ ਸੀਗੀ ਅਤੇ ਉਹ ਲਾਈ ਉਹਨਾਂ ਨੇ, ਪਰ ਉਹ ਪੂਰੀ ਸਕਸੈਸ ਨਹੀਂ ਹੋਈ। ਉਹਨੂੰ ਨਾ ਪਲਾਂਟ ਬੰਦ ਕਰਨ ਲਈ ਮਿੱਲ ਪਲਾਂਟ ਸਾਰਾ ਬੰਦ ਕਰਨਾ ਪੈਣਾ। ਉਹਦੇ ਲਈ ਹਾਲੇ ਗੰਨੇ ਦਾ ਸੀਜ਼ਨ ਚੱਲ ਰਿਹਾ, ਉਹ ਥੋੜ੍ਹੇ ਦਿਨਾਂ ਦਾ ਸੀਜ਼ਨ ਰਹਿ ਗਿਆ ਆ। ਜੀ ਐਮ ਸਾਹਿਬ ਨੇ ਦੁਬਾਰਾ ਲਿਖਤੀ ਮੀਟਿੰਗ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਸੀਜ਼ਨ ਆਫ ਹੁੰਦਿਆਂ ਹੀ ਜਿੱਦਾਂ ਮਿੱਲ ਬੰਦ ਹੋਊਗੀ, ਸ਼ੱਟ ਡਾਊਨ ਹੋ ਜਾਊਗਾ ਸਾਰਾ ਕੁਛ, ਉਹ ਜਿਹੜੀ ਚੀਜ਼ ਆ ਉਹ ਲਾ ਦਿੱਤੀ ਜਾਊਗੀ, ਇੰਸਟਰੂਮੈਂਟ ਜੋ ਵੀ ਹੋਊਗਾ ਉਹ ਲਾ ਦਿੱਤਾ ਜਾਊਗਾ। ਉਹਦੇ ਨਾਲ ਅਗਲੇ ਸਾਲ ਬਿਲਕੁਲ ਜਿਹੜਾ ਇਹ ਚਿਮਨੀ 'ਚੋਂ ਇਹ ਜਿਹੜੀ ਸਵਾਹ ਉਹ ਨਹੀਂ ਗਿਰੂਗੀ।
ਸਰ, ਇਹ ਮੀਡੀਆ ਵੱਲੋਂ ਜੀ ਐਮ ਸਾਹਿਬ ਨੂੰ ਸਵਾਲ ਕੀਤਾ ਗਿਆ ਸੀ ਇਸ ਮੁੱਦੇ 'ਤੇ, ਬਟ ਉਹ ਹਰ ਵਾਰੀ ਜਿੱਦਾਂ ਇਹ ਇਸ ਸਾਲ ਦਾ ਨਵਾਂ ਕੰਮ ਨਹੀਂ ਹੈਗਾ ਸੁਆਹ ਦਾ ਡਿੱਗਣਾ, ਪਿਛਲੇ ਸਾਲ ਵੀ ਡਿੱਗਦੀ ਰਹੀ ਆ, ਉਹ ਤੋਂ ਪਿਛਲੇ ਸਾਲ ਵੀ, ਅੱਜ ਤੋਂ ਤਿੰਨ ਸਾਲ ਪਹਿਲਾਂ ਤੁਸੀਂ ਚੱਲ ਜਾਓ, ਸਾਡੇ ਆਪਣੇ ਹੀ Jiwan Lehar ਚੈਨਲ 'ਤੇ ਇਹ ਗੱਲਬਾਤ ਹੋਈ ਆ ਜੀ ਐਮ ਸਾਹਿਬ ਨਾਲ, ਇਹ ਉਹਨਾਂ ਨੇ ਕਿਹਾ ਕਿ ਇਹ ਮਿਲ ਦੀ ਸੁਆਹ ਜਿਹੜੀ ਬੰਦ ਕਰ ਦਿੱਤੀ ਜਾਊਗੀ, ਪਰ ਹਜੇ ਤੱਕ ਹੀ ਮਸਲਾ ਬੰਦ ਨਹੀਂ ਹੋਇਆ ਨਾ। ਤਿੰਨ ਸਾਲ ਤੋਂ ਤਾਂ ਮਤਲਬ ਉਹ ਰਿਕਾਰਡ ਬੋਲਦਾ ਹੈ ਨਾ ਚੈਨਲ ਦੇ ਉੱਤੇ, ਅਤੇ ਹੁਣ ਵੀ ਉਹੀ ਗੱਲ ਕਰ ਰਹੇ। ਕੀ ਲੱਗਦਾ ਕਿ ਉਹ ਆਪਣੇ ਵਾਅਦੇ 'ਤੇ ਫਿਰ ਖਰੇ ਉਤਰਨਗੇ?
ਬਿਲਕੁਲ ਉਹਨਾਂ ਨੂੰ ਖਰੇ ਉਤਰਨਾ ਚਾਹੀਦਾ। ਦੇਖੋ, ਉਦੋਂ ਹੀ ਲੋਕਾਂ ਨੂੰ ਦੁੱਖ ਤਾਂ ਉਦੋਂ ਲੱਗਦਾ, ਕਹਿੰਦੇ ਨੇ ਹੁੰਦੇ ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਜੇ ਹੁਣ ਸਾਰਿਆਂ ਨੂੰ ਇਹ ਪ੍ਰੋਬਲਮ, ਚਲੋ ਬਹੁਤ ਵਧੀਆ ਗੱਲ ਆ ਤੁਸੀਂ ਤਿੰਨ ਸਾਲ ਪਹਿਲਾਂ ਇਹ ਗੱਲ ਚੱਕੀ ਸੀਗੀ, ਪਰ ਜਿਸ ਲੈਵਲ 'ਤੇ ਹੁਣ ਇਹ ਗੱਲ ਚੱਕੀ ਜਾ ਰਹੀ ਆ, ਮੈਨੂੰ ਲੱਗਦਾ ਵੀ ਇਹਨਾਂ ਨੂੰ ਸਥਾਈ ਹੱਲ ਕਰਨਾ ਪੈਣਾ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਫਿਰ ਭੋਗਪੁਰ ਦਿਆਂ ਨੇ ਮਿੱਲ ਵੀ ਨਹੀਂ ਚੱਲਣ ਦੇਣੀ ਅਤੇ ਜਿਹੜਾ ਉਹ ਬਿਜਲੀ ਬਣਾਉਣ ਦਾ ਪਲਾਂਟ ਚਲਾਉਂਦੇ ਉਹ ਵੀ ਨਹੀਂ ਚੱਲਣ ਦੇਣਾ ਜੇ ਇਹ ਸਮੱਸਿਆ ਨਾ ਹੱਲ ਹੋਈ।
ਸਰ, ਭੋਗਪੁਰ ਵਾਸੀਆਂ ਨੂੰ ਕੀ ਤੁਹਾਡੇ ਵੱਲੋਂ ਸੁਝਾਅ ਆ, ਕੀ ਮੈਸੇਜ?
ਭੋਗਪੁਰ ਵਾਸੀਆਂ ਨੂੰ ਇਹੀ ਮੈਸੇਜ ਆ ਵੀ ਇਹ ਜਿਹੜਾ ਸੀ ਐਨ ਜੀ ਪਲਾਂਟ ਦਾ ਮੁੱਦਾ ਆ ਅਤੇ ਆ ਚਲੋ ਸਵਾਹ ਦਾ ਮੁੱਦਾ ਆ, ਆਪਾਂ ਇਹ ਸਾਰੇ ਸਾਰੀਆਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਇਕੱਠੇ ਰਹੀਏ, ਆਪਣੇ ਇਕੱਠ ਦਾ ਸਬੂਤ ਦਈਏ। ਇਕੱਠ ਦੇ ਇਕੱਠ ਦੇ ਨਾਲ ਹੀ ਆਪਣੀ ਜੈ ਹੋਣੀ ਆ। ਹਮੇਸ਼ਾ ਸੰਘਰਸ਼ ਉਹੀ ਜਿੱਤਿਆ ਜਾਂਦਾ ਜਿਹਦੇ ਵਿੱਚ ਏਕਤਾ ਜ਼ਰੂਰੀ ਹੁੰਦੀ ਆ। ਸੋ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਭੋਗਪੁਰ ਦੇ ਮੁੱਦੇ 'ਤੇ।
ਜਿਹੜਾ ਇਸ ਭੋਗਪੁਰ ਸ਼ੂਗਰ ਮਿਲ ਦਾ ਵੱਡਾ ਹੀ ਮਸਲਾ ਆ, ਜਿਹਦੇ ਕਰਕੇ ਇੱਕ ਤਾਂ ਸੁਆਹ ਜਿਹੜੀ ਆ ਉਹ ਕਾਫੀ ਜਿਹੜੀ ਆ ਚਿੰਤਾ ਦਾ ਕਾਰਨ ਬਣੀ ਹੋਈ ਆ, ਲੋਕਾਂ ਦੇ ਸਿਰ 'ਚ ਤਾਂ ਪੈਂਦੀ ਪੈਂਦੀ ਔਰ ਇੱਥੇ ਤੱਕ ਕਿ ਘਰਾਂ ਦੇ ਵਿੱਚ ਪੈਂਦੀ, ਇੱਥੇ ਤੱਕ ਕਿ ਬਾਈਕ 'ਤੇ ਮੋਟਰਸਾਈਕਲ 'ਤੇ ਕਿਤੇ ਵੀ ਜਾਂਦੇ ਆਉਂਦੇ ਅੱਖਾਂ ਦੇ ਵਿੱਚ ਵੀ ਪੈਂਦੀ, ਕਿ ਜਿਹੜਾ ਬਹੁਤ ਸਾਰਾ ਇਹਦਾ ਨੁਕਸਾਨ ਆ। ਸੋ ਦੂਸਰਾ ਜਿਹੜਾ ਮੁੱਦਾ ਆ ਉਹ ਹੈਗਾ ਸੀ ਐਨ ਜੀ ਪਲਾਂਟ ਦਾ, ਜਿਹੜਾ ਕਿ ਬਹੁਤ ਦੱਸਿਆ ਗਿਆ ਕਿ ਬਹੁਤ ਹੀ ਜ਼ਹਿਰੀਲੀ ਗੈਸ ਆ, ਜਿਹਦੇ ਲੀਕ ਆਉਣ ਦੇ ਨਾਲ ਬਹੁਤ ਸਾਰੀਆਂ ਜਾਨਾਂ ਜਾ ਸਕਦੀਆਂ, ਇੱਥੇ ਤੱਕ ਕਿ ਭੋਗਪੁਰ ਵੀ ਜਿਹੜਾ ਇੱਥੇ ਦੀ ਜ਼ਮੀਨ ਵੀ ਜਿਹੜੀ ਆ ਉਹ ਮਿੱਟੀ ਹੋ ਜਾਣੀ ਆ, ਕਿਸੇ ਦੀ ਕੋਈ ਕੀਮਤ ਨਹੀਂ ਰਹਿਣੀ। ਸੋ Jiwan Lehar ਅਦਾਰੇ ਵੱਲੋਂ ਜਿੱਦਾਂ ਕਿ ਜਥੇਬੰਦੀਆਂ ਨੇ ਵੀ ਅਪੀਲ ਕੀਤੀ ਆ ਔਰ Jiwan Lehar ਅਦਾਰੇ ਵੱਲੋਂ ਵੀ ਅਪੀਲ ਆ ਕਿ ਸਾਰੇ ਭੋਗਪੁਰ ਵਾਸੀ ਜਿੰਨੇ ਵੀ ਆ ਉਹ ਇੱਕ ਮੱਤ ਹੋ ਜਾਣ, ਇੱਕ ਜੁੱਟ ਹੋ ਜਾਣ, ਤਾਂ ਕਿ ਇਹਨਾਂ ਕੰਮਾਂ ਨੂੰ, ਸੀ ਐਨ ਜੀ ਪਲਾਂਟ ਨੂੰ ਰੋਕਿਆ ਜਾ ਸਕੇ ਔਰ ਮਿਲ ਦੀ ਸੁਆਹ ਨੂੰ ਬੰਦ ਕੀਤਾ ਜਾਵੇ।